ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਗਨੀ ਖਾਂ ਨਬੀ ਖਾਂ ਸਾਹਿਬ ਦੇ, ਜੋ ਗੁਰੂ ਗੋਬਿੰਦ ਸਿੰਘ ਮਾਰਗ ਤੇ ਪੈਂਦਾ ਹੈ। ਦਸ਼ਮੇਸ਼ ਪਿਤਾ ਜੀ ਗੁਰਦੁਆਰਾ ਚੁਬਾਰਾ ਸਾਹਿਬ ਤੋਂ ਚੱਲ ਕੇ ਇਸ ਸਥਾਨ ਤੇ ਪੁੱਜੇ ਤੇ ਗੁਰੂ ਸਾਹਿਬ ਨੇ ਪੁਸ਼ਾਕ ਨੂੰ ਨੀਲਾ ਰੰਗ ਦੇਣ ਵਾਲੇ ਲਲਾਰੀ ਨੂੰ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਲਲਾਰੀ ਦੇ ਘਰ ਕੋਈ ਔਲਾਦ ਨਹੀਂ ਸੀ ਤੇ ਉਹ ਤੰਗੀ ਤੁਰਸ਼ੀ ਨਾਲ ਵੀ ਜੀਵਨ ਬਤੀਤ ਕਰ ਰਿਹਾ ਸੀ। ਗੁਰੂ ਸਾਹਿਬ ਨੇ ਲਲਾਰੀ ਨੂੰ ਬਚਨ ਕੀਤਾ ਕਿ ਜਿਹੜੇ ਮੱਟ ਵਿੱਚ ਤੁਸੀਂ ਪੁਸ਼ਾਕ ਨੂੰ ਰੰਗ ਦਿੱਤਾ ਹੈ, ਅੱਗੇ ਤੋਂ ਉਸ ਮੱਟ ਵਿੱਚ ਕੋਈ ਰੰਗ ਪਾਉਣ ਦੀ ਲੋੜ ਨਹੀਂ। ਜੋ ਰੰਗ ਤੁਸੀਂ ਮਨ ਵਿੱਚ ਧਾਰ ਕੇ ਕੱਪੜਾ ਉਸ ਮੱਟ ਵਿੱਚ ਪਾਓਗੇ, ਉਹੀ ਰੰਗ ਉਘੜੇਗਾ। ਇਸ ਤੋਂ ਬਾਅਦ ਗਨੀ ਖਾਂ ਨਬੀ ਖਾਂ ਨੇ ਵੀ ਕਲਗੀਧਰ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਉਹਨਾਂ ਦੇ ਘਰ ਵੀ ਕੋਈ ਔਲਾਦ ਨਹੀਂ, ਤਾਂ ਸਤਿਗੁਰਾਂ ਨੇ ਬਚਨ ਕੀਤਾ ਕਿ ਤੁਹਾਡੀ ਸੇਵਾ ਪ੍ਰਵਾਨ ਹੋ ਚੁੱਕੀ ਹੈ, ਕੋਈ ਘਾਟ ਨਹੀਂ ਰਹੇਗੀ। ਇਸ ਸਥਾਨ ਤੇ ਗੁਰੂ ਸਾਹਿਬ ਨੇ ਦੋ ਰਾਤਾਂ ਕੱਟੀਆਂ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਨੂੰ ਪਲੰਘ ਤੇ ਬਿਠਾ ਕੇ ਅਗਲੇ ਪਾਵਿਆਂ ਨੂੰ ਗਨੀ ਖਾਂ ਨਬੀ ਖਾਂ ਨੇ ਫੜਿਆ ਤੇ ਪਿਛਲੇ ਪਾਵਿਆਂ ਨੂੰ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਚੁੱਕ ਲਿਆ। ਭਾਈ ਦਇਆ ਸਿੰਘ ਨੇ ਚੌਰ ਸਾਹਿਬ ਦੀ ਸੇਵਾ ਕੀਤੀ। ਇਸ ਤਰ੍ਹਾਂ ਗੁਰੂ ਸਾਹਿਬ ਕੌਤਕ ਕਰਦੇ ਹੋਏ ਉੱਚ ਦਾ ਪੀਰ ਬਣ ਕੇ 22 ਪੋਹ ਦੀ ਪਿਛਲੀ ਰਾਤ ਨੂੰ ਇਸ ਜਗ੍ਹਾ ਤੋਂ ਅੱਗੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।